ਜੇ ਇਹ ਪਹਿਲਾਂ ਸਰਕਾਰੀ ਸਿਕਿਉਰਿਟੀ ਜਿਹੜੀ ਗਨਮੈਨ ਹੁੰਦੇ ਆ, ਜੇ ਉਹ ਹੁੰਦੇ ਆ, ਘਟਨਾ ਨਹੀਂ ਵਾਪਰਨੀ ਸੀ।
ਤੇ ਗੋਲੀ ਚਲਾਈ ਗਈ ਹੈ।
ਉਹ ਬੰਦਾ ਵਿਰੋਧੀਆਂ ਲਈ ਜੋ ਰੜਕਦਾ ਵਾ, ਉਹ ਆਪਣੇ ਲਈ ਕਿੰਨਾ ਇੰਪੋਰਟੈਂਟ ਹੋਊਗਾ। ਸੁਖਬੀਰ ਬਾਦਲ ਦੀ ਚੜ੍ਹਦੀ ਕਲਾ, ਕੌਮ ਦੀ ਚੜ੍ਹਦੀ ਕਲਾ, ਪਾਰਟੀ ਦੀ ਚੜ੍ਹਦੀ ਕਲਾ ਬਹੁਤ ਜ਼ਰੂਰੀ ਹੈ ਜੀ।
ਉਹਨਾਂ ਨੇ ਇੱਕ ਅਕਾਲ ਤਖਤ ਦੇ ਵਿਰੁੱਧ ਇੱਕ ਚੀਜ਼ ਵੀ, ਜਥੇਦਾਰਾਂ ਵਿਰੁੱਧ ਇੱਕ ਚੀਜ਼ ਵੀ ਡਿਨਾਈ ਨਹੀਂ ਕੀਤੀ ਵੀ ਹਾਂ ਵੀ ਸਾਰਾ ਕੁਝ ਹੋਇਆ ਉਹਨਾਂ ਦੀ ਸਰਕਾਰ ਦੇ ਵਿੱਚ। ਵੀ ਇੱਕ ਸਭ ਤੋਂ ਨਿੰਦਣਯੋਗ ਜ਼ਿਕਰ ਹੈ ਵੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਉਹੀ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਗੋਲੀ ਚਲਾ ਸਕਦੀਆਂ। ਫਿਰ ਵੀ ਬੰਦੇ ਨੂੰ ਜਿਹੜੇ ਸਿੱਖ ਵਿਰੋਧੀ ਤਾਕਤਾਂ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨੀਆਂ ਚਾਹੁੰਦੀਆਂ ਵੀ ਉਹ ਬੰਦੇ ਤੇ ਅਟੈਕ ਕੀਤਾ। ਇਦੂੰ ਮੰਦਭਾਗੀ ਜਿਹੜੀ ਪਹਿਲਾਂ ਕਾਂਗਰਸ ਨੇ 84 ਦੇ ਵਿੱਚ ਕੀਤੀ ਸੀ, ਅੱਜ ਉਹ ਬੰਦੇ ਜਿਹੜੇ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਸੀਗੇ, ਜਿਹੜੇ ਅਕਾਲੀ ਦਲ ਦੇ ਵਿਰੁੱਧ ਦੇ ਵਿੱਚ ਸੀਗੇ, ਅੱਜ ਉਹਦੇ ਕੋਲ ਪਰਦਾ ਫਾਸ਼ ਹੋ ਗਿਆ ਵੀ ਉਹ ਬੰਦਿਆਂ ਨੇ ਹੀ ਅਕਾਲ ਤਖਤ ਦੀ ਮਰਜ਼ਾਦਾ ਨੂੰ ਢਾਹ ਲਈ।
ਸਿਆਸਤ ਨਾਲ ਖਤਮ ਨਹੀਂ ਹੋਇਆ, ਝੂਠੀਆਂ ਅਫਵਾਹਾਂ ਨਾਲ ਖਤਮ ਨਹੀਂ ਹੋਇਆ, ਦੂਸ਼ਣਬਾਜ਼ੀ ਨਾਲ ਖਤਮ ਨਹੀਂ ਹੋਇਆ। ਉਹਨੂੰ ਖਤਮ ਕਰਨ ਲਈ ਕਿੱਥੇ ਤੱਕ ਗਿਰੇ ਹੋਏ ਲੋਕ ਬੈਠੇ ਆ। ਇਹ ਜਿਹੜਾ ਬੰਦਾ ਜਥੇਦਾਰ ਸਾਹਿਬ ਕੋਲੇ ਆਤਮ ਸਮਰਪਣ ਕਰਕੇ ਆ ਗਿਆ ਵੀ ਮੈਨੂੰ ਤੁਸੀਂ ਸਜ਼ਾ ਜਿਹੜੀ ਮਰਜ਼ੀ ਲਾ ਦਿਓ, ਉਹਦੇ ਤਾਂ ਬੰਦਾ ਹੱਥ ਵੀ ਨਹੀਂ ਲਾ ਸਕਦਾਗਾ।
ਸ਼ਿਕਾਇਤ ਲੈ ਕੇ ਆ ਸੀਗਾ ਕਿਸੇ ਦੇ ਕਹਿਣ ਤੇ, ਉਹਨੂੰ ਅਕਾਲ ਤਖਤ ਦੇ ਜਥੇਦਾਰ ਨੇ ਕਿੰਨੀ ਝਾੜ ਪਈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ sardar ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀਆਂ ਉਹਦੇ ਕੋਲੋਂ ਧਾਰਮਿਕ ਸੰਸਥਾ ਬਣਾਈਆਂ, ਚੱਪੜਚਿੜੀ ਦੀ ਯਾਦਗਾਰੀ ਬਣਾਈ, ਖਾਲਸਾ ਵਿਰਾਸਤ ਬਣਾਈ, ਕਿੰਨੀਆਂ ਵਿਰਾਸਤਾਂ ਬਣਾਈ ਯਾਰ, ਉਹ ਤੇ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ।
ਜੀ ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ THE PUNJAB TALKS television, ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਪੰਜਾਬ ਤੋਂ ਆ ਰਹੀ ਹੈ, ਅਕਾਲੀ ਦਲ ਦੇ ਨਾਲ ਜੁੜੀ ਹੋਈ, sardar ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਜੁੜੀ ਹੋਈ ਹੈ, ਉਹ ਇਹ ਹੈ ਕਿ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਹੈ। ਸੋ ਇਸ ਵੇਲੇ ਤਕਰੀਬਨ ਰਾਤ ਦੇ 11 ਕੁ ਵਜੇ ਦਾ ਸਮਾਂ ਆ, ਵਿਨੀਪੈਗ ਸ਼ਹਿਰ ਦੇ ਵਿੱਚ ਮੈਂ ਜਗਦੀਪ ਸੰਘਾ ਟਰਾਂਸਪੋਰਟ ਦੇ ਯਾਰਡ ਦੇ ਵਿੱਚ ਮੌਜੂਦ ਹਾਂ। ਸੋ ਗੱਲਬਾਤ ਕਰਾਂਗੇ ਜਗਦੀਪ ਸੰਘਾ ਟਰਾਂਸਪੋਰਟ, ਬਾਈ ਲੱਖੇ ਹੁਣੀ ਮੇਰੇ ਨਾਲ ਨੇ, ਲਖਵੀਰ ਸਿੰਘ ਹੁਣੀ ਬੇਹੱਦ ਕਰੀਬੀ ਮੰਨੇ ਜਾਂਦੇ ਆ sardar ਸੁਖਬੀਰ ਸਿੰਘ ਬਾਦਲ ਹੋਣਾਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਬਾਈ, ਜੋ ਅੱਜ ਇਹ ਵਰਤਾਰਾ ਵਾਪਰਿਆ, ਸਾਰਾ ਘਟਨਾਕ੍ਰਮ ਵਾਪਰਿਆ ਆ, ਕਿਵੇਂ ਦੇਖਦੇ ਹੋ? ਕਿਉਂਕਿ ਇੱਕਦਮ ਹੀ ਇਹ ਖਬਰ ਆਉਂਦੀ ਹੈ, ਹਲੇ ਕੱਲ੍ਹ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ, ਉਹ ਸਜ਼ਾ ਭੁਗਤ ਰਹੇ ਸਨ, ਬਿਲਕੁਲ ਧਾਰਮਿਕ ਤਰੀਕੇ ਦੇ ਨਾਲ ਜੋ ਵੀ ਰੀਤੀ ਰਿਵਾਜਾਂ ਦੇ ਅਨੁਸਾਰ ਚੱਲ ਰਿਹਾ ਸੀ, ਇਹ ਸਭ ਕੁਝ ਕਿਵੇਂ ਦੇਖਦੇ ਹੋ?
ਬਾਈ ਜੀ, ਜਿਹੜਾ ਕੱਲ੍ਹ ਤੁਸੀਂ ਉਹਦੇ ਕੋਲੋਂ ਸ਼ਾਇਦ ਅਕਾਲ ਤਖਤ ਦੇ ਜਥੇਦਾਰਾਂ ਦੇ ਜਿੰਨੇ ਵੀ ਸਵਾਲ ਆ ਉਹ ਸੁਣੇ ਹੋਣਗੇ ਵੀ ਜਥੇਦਾਰ ਜਿਹੜੇ ਸਵਾਲ ਕਰਦੇ ਸੀ, ਇਹ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਦੋਨੇ ਹੱਥ ਜੋੜ ਕੇ ਜਿੰਨਾ ਚਿਰ ਜਥੇਦਾਰਾਂ ਦੀ ਕਾਨਫਰੰਸ ਚੱਲੀ, ਕੁਛ ਵੀ ਹੋਇਆ, ਦੋਨੇ ਹੱਥ ਜੋੜ ਕੇ ਖੜੇ ਰਹੇ, ਰਾਈਟ। ਉਹਨਾਂ ਨੇ ਇੱਕ ਅਕਾਲ ਤਖਤ ਦੇ ਵਿਰੁੱਧ ਇੱਕ ਚੀਜ਼ ਵੀ, ਜਥੇਦਾਰਾਂ ਵਿਰੁੱਧ ਇੱਕ ਚੀਜ਼ ਵੀ ਡਿਨਾਈ ਨਹੀਂ ਕੀਤੀ ਵੀ ਹਾਂ ਵੀ ਸਾਰਾ ਕੁਝ ਹੋਇਆ ਉਹਨਾਂ ਦੀ ਸਰਕਾਰ ਦੇ ਵਿੱਚ। ਬਟ ਪ੍ਰੋਬਲਮ ਕੀ ਸੀ ਕਿ ਜਿਹੜੇ ਪਹਿਲਾਂ ਵੀ ਵਿਰੋਧੀ ਤਾਕਤਾਂ ਸੀਗੀਆਂ ਉਹ ਸੁਖਬੀਰ ਸਿੰਘ ਬਾਦਲ ਨੂੰ ਦਬਾਉਣਾ ਚਾਹੁੰਦੀਆਂ ਸੀ। ਅੱਜ ਉਹਦੇ ਕੋਲੋਂ ਸਾਰੀ ਜਿੰਨੀਆਂ ਵੀ ਸਿੱਖ ਕੌਮ ਹੈ, ਹਿੰਦੂ ਕਮਿਊਨਿਟੀ ਹੈ, ਕੋਈ ਵੀ ਭਾਈਚਾਰਾ ਜਿਹੜਾ ਸਿੱਖ ਰਿਲੇਟਡ ਕੌਮ ਆ, ਰਾਈਟ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਸੁਖਬੀਰ ਸਿੰਘ ਬਾਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦਾ, ਉਹਨੂੰ ਮਾਰਨਾ ਚਾਹੁੰਦੀ ਹੈ।
ਹੂੰ ਹੂੰ ਹੂੰ
ਵੀ ਅੱਜ ਉਹ ਇੱਕ ਸਾਬਤ ਹੋ ਚੁੱਕਿਆ, ਸਬੂਤ ਵੀ ਮਿਲ ਚੁੱਕਿਆ। ਪਹਿਲਾਂ ਜਿਹੜਾ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹ ਕਾਂਗਰਸ ਨੇ ਕੀਤਾ ਸੀਗਾ, ਤੇ ਅੱਜ ਜਿਹੜਾ ਹਰਿਮੰਦਰ ਸਾਹਿਬ ਤੇ ਇੱਕ ਸੁਖਬੀਰ ਬਾਦਲ ਤੇ ਨਹੀਂ, ਜੇ ਹਦੂਦ ਅੰਦਰ ਵੀ ਰੱਖ ਲਓ, ਜਿੱਦਾਂ ਰੱਖ ਲਓ, ਵੀ ਹਰਿਮੰਦਰ ਸਾਹਿਬ ਦੇ ਵਿੱਚ ਗੋਲੀ ਚੱਲੀ ਹੈ ਜਿਹੜੀ, ਵੀ ਇੱਕ ਸਭ ਤੋਂ ਨਿੰਦਣਯੋਗ ਜ਼ਿਕਰ ਹੈ ਵੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਉਹੀ ਹਰਿਮੰਦਰ ਸਾਹਿਬ ਨੂੰ, ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਗੋਲੀ ਚਲਾ ਸਕਦੀਆਂ।
ਹੂੰ ਹੂੰ ਹਰਮੰਦਰ ਸਾਹਿਬ ਦੀ ਹਦੂਦ ਅੰਦਰ। ਹੂੰ ਹੂੰ
ਕਿਸੇ ਬੰਦੇ ਨੂੰ ਜਿਹੜਾ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋ ਗਿਆ, ਜਿਹੜਾ ਬੰਦਾ ਦੋਨੇ ਹੱਥ ਜੋੜ ਕੇ ਆਪਦਾ ਉਹਦੇ ਕੋਲ ਦੋਨੇ ਆਪਦੇ ਆਪ ਨੂੰ ਸਮਰਪਿਤ ਕਰਕੇ, ਰਾਈਟ, ਵੀ ਬੰਦਾ ਮਾਫੀ ਮੰਗ ਰਿਹਾ ਵੀ ਜਿਹੜਾ ਕੁਛ ਵੀ ਹੋਇਆ ਵੀ ਅਸੀਂ ਉਹਦੇ ਲਈ ਸਾਰਾ ਕੁਝ ਗੁਨਾਹਗਾਰ ਹੈ।
ਹੂੰ ਹੂੰ ਜੀ ਹੂੰ
ਬੰਦੇ ਨੇ ਗੁਨਾਹਗਾਰ ਦੇ ਇੱਕ ਤੌਰ ਤੇ ਆਪਦੀ ਸੇਵਾ ਵੀ ਲਈ। ਜਿਹੜੇ ਹਰਿਮੰਦਰ ਸਾਹਿਬ ਦੇ ਜਿਹੜੇ ਸਾਡੇ ਹੈੱਡ ਗ੍ਰੰਥੀ ਆ, ਪੰਜ ਸਾਹਿਬਾਨ, ਉਹਨਾਂ ਨੇ ਸਜ਼ਾ ਦਿੱਤੀ, ਉਹਨੂੰ ਹੱਸ ਕੇ ਕਬੂਲ ਕੀਤਾ, ਰਾਈਟ।
ਹੂੰ ਜੀ
ਫਿਰ ਵੀ ਬੰਦੇ ਨੂੰ ਜਿਹੜੇ ਸਿੱਖ ਵਿਰੋਧੀ ਤਾਕਤਾਂ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨੀਆਂ ਚਾਹੁੰਦੀਆਂ, ਜਿਹੜੇ ਪੰਜਾਬ ਨੂੰ ਉਹਦੇ ਕਾਨੂੰ ਇੱਕ ਟੈਰਰਿਸਟ ਸਟੇਟ ਘੋਸ਼ਣਾ ਕਰਨਾ ਚਾਹੁੰਦੀਆਂ, ਉਹਨਾਂ ਬੰਦਿਆਂ ਦਾ ਕੰਮ ਆ ਵੀ ਅੱਜ ਵੀ ਹਰਿਮੰਦਰ ਸਾਹਿਬ ਦੇ ਵਿੱਚ ਗੁਰੂ ਦੀ ਹਜ਼ੂਰੀ ਦੇ ਵਿੱਚ ਜਿਹੜਾ ਬੰਦਾ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਵੀ ਉਹ ਬੰਦੇ ਤੇ ਅਟੈਕ ਕੀਤਾ।
ਹੂੰ ਹੂੰ ਜੀ
ਇਦੋਂ ਮੰਦਭਾਗੀ ਜਿਹੜੀ ਪਹਿਲਾਂ ਕਾਂਗਰਸ ਨੇ 84 ਦੇ ਵਿੱਚ ਕੀਤੀ ਸੀ, ਅੱਜ ਉਹ ਬੰਦੇ ਜਿਹੜੇ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਸੀਗੇ, ਜਿਹੜੇ ਅਕਾਲੀ ਦਲ ਦੇ ਵਿਰੁੱਧ ਦੇ ਵਿੱਚ ਸੀਗੇ, ਅੱਜ ਉਹਦੇ ਕੋਲ ਪਰਦਾਫਾਸ਼ ਹੋ ਗਿਆ ਵੀ ਉਹ ਬੰਦਿਆਂ ਨੇ ਹੀ ਅਕਾਲ ਤਖਤ ਦੀ ਮਰਜ਼ਾਦਾ ਨੂੰ ਢਾਹ ਲਈ।
ਹੂੰ ਹੂੰ ਸੋ ਜਿਸ ਵੇਲੇ ਗੋਲੀ ਚੱਲਦੀ ਹੈ ਸੰਘਾ ਸਾਹਿਬ, ਉਸ ਵੇਲੇ ਜਿਹੜਾ ਕਿਹਾ ਜਾਂਦਾ ਹੈ ਨਾ, ਕਿਉਂਕਿ ਸਿਕਿਉਰਿਟੀ ਉਹਨਾਂ ਦੇ ਨਾਲ ਸਿਕਿਉਰਿਟੀ ਜਿਹੜੇ ਸੀਗੇ ਸੇਵਾਦਾਰ ਸੀਗੇ ਜਾਂ ਹੋਰ ਸਿਕਿਉਰਿਟੀ ਵਾਲੇ ਜਿਹੜੇ ਗਨਮੈਨ ਹੁੰਦੇ ਆ ਉਹ ਸੀਗੇ, ਉਹ ਸਾਰਾ ਵਰਤਾਂਤ ਕਿਵੇਂ ਦੇਖਦੇ ਹੋ?
ਭਾਜੀ, ਇਹਦੇ ਕਾਰਨ ਕੱਲ੍ਹ ਤੁਸੀਂ ਵੇਖਿਆ ਜਾਵੇ ਪੱਤਰਕਾਰਾਂ ਨੇ ਕੁਛ ਜਥੇਦਾਰ ਹਰਪ੍ਰੀਤ ਸਿੰਘ ਨੂੰ ਸਵਾਲ ਕੀਤਾ ਸੀਗਾ ਵੀ ਇਹਨੂੰ ਇੱਕ ਤਨਖਾਹੀਆ ਕਰਾਰ ਦੇ ਕੇ ਸੇਵਾ ਲੱਗੀ ਆ, ਵੀ ਇਹਦੇ ਨਾਲ ਸਿਕਿਉਰਿਟੀ ਦਾ ਹੀ ਕੰਮ ਹੈ।
ਹੂੰ ਹੂੰ ਹੂੰ
ਇਹ ਚਾਹੇ ਤਾਂ ਪੱਤਰਕਾਰ ਦੱਸ ਸਕਦੇ ਆ ਤੇ ਚਾਹੇ ਉਹਦੇ ਕੋਲੋਂ ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਦੱਸ ਸਕਦੇ ਵੀ ਜਿੱਥੋਂ ਉਹਦੇ ਕੋਲੋਂ ਪੱਤਰਕਾਰਾਂ ਨੇ ਸਵਾਲ ਕੀਤਾ, ਕੱਲ੍ਹ ਸਵਾਲ ਕੀਤਾ ਸੀਗਾ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋ ਰਿਹਾ, ਵੀ ਇੱਕ ਉਹਦੇ ਕੋਲੋਂ ਜਿਹੜਾ ਡਿਊਟੀ ਦੇ ਵਿੱਚ ਸੇਵਾਦਾਰ ਖੜਾ ਹੁੰਦਾ ਉਹ ਬੰਦੇ ਨੇ ਗੋਲੀ ਰੋਕੀ ਆ।
ਹੂੰ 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 ਹੂੰ
ਜੇ ਇਹ ਪਹਿਲਾਂ ਸਰਕਾਰੀ ਸਿਕਿਉਰਿਟੀ ਜਿਹੜੀ ਗਨਮੈਨ ਹੁੰਦੇ ਆ, ਜੇ ਉਹ ਹੁੰਦੇ ਆ, ਘਟਨਾ ਨਹੀਂ ਵਾਪਰਨੀ ਸੀਗੀ। ਤੇ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਜਿਹਨੇ ਕਰਵਾਇਆ ਵਾ, ਉਹ ਇੱਕ ਸਿੱਖ ਵਿਰੋਧੀ ਤਾਕਤਾਂ, ਇਹ ਲੋਕੀ ਸਮਝਦੇ ਆ ਵੀ ਕੱਲ੍ਹ ਇਹ ਗੱਲ ਦਾ ਪੱਤਰਕਾਰਾਂ ਨੇ ਸਵਾਲ ਪੁੱਛਿਆ ਸੀਗਾ ਤੇ ਅੱਜ ਉਸ ਚੀਜ਼ ਦਾ ਜਿਹੜੇ ਸਿੱਖ ਵਿਰੋਧੀ ਤਾਕਤਾਂ ਉਹਨਾਂ ਨੂੰ ਇੱਕ ਸ਼ਹਿ ਮਿਲ ਗਈ ਵੀ ਕੱਲ੍ਹ ਨੂੰ ਇਹਦੇ ਨਾਲ ਸਿਕਿਉਰਿਟੀ ਨਹੀਂ ਹੋਣੀਗੀ, ਵੀ ਕੱਲ੍ਹ ਨੂੰ ਇਹਨੂੰ ਨੇਤਰੇ ਚਾੜ੍ਹਿਆ ਜਾ ਸਕਦਾ।
ਹੂੰ ਹੂੰ ਜੀ ਜੀ ਅਕਾਲੀ ਦਲ ਦੇ ਨਾਲ ਜੁੜੇ ਹੋ, ਯੂਥ ਆਗੂ ਇੱਕ ਤਰ੍ਹਾਂ ਦੇ ਨਾਲ canada ਵਿੱਚ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਦੇਖੋ ਜੀ, ਪਹਿਲਾਂ ਵੀ ਜਥੇਦਾਰ ਸਾਹਿਬ ਤੇ ਵਿਵਾਦ ਉੱਠਦੇ ਰਹੇ ਆ।
ਹੂੰ
ਵਲਟੋਹਾ ਸਾਹਿਬ ਦੇ ਇੱਕ 10 ਸਾਲ ਦੀ ਸਜ਼ਾ ਲਾ ਕੇ ਪਾਰਟੀ ਚੋਂ ਬਾਹਰ ਮੂੰਹ ਬੰਦ ਕਰਾਏ ਗਏ ਆ, ਪਰ ਸਦਾ ਬੰਦ ਨਹੀਂ ਰਹਿਣਗੇ। ਜਥੇਦਾਰ ਕੋਈ ਆਖਰੀ ਸ਼ਕਤੀ ਨਹੀਂ ਹੁੰਦੀ ਕਿ ਪੁਰਾਣੇ ਜਥੇਦਾਰਾਂ ਦੀਆਂ ਵੀ ਸਿਕਿਉਰਟੀਆਂ ਵਾਪਸ ਲੈ ਕੇ, ਸੇਵਾਵਾਂ ਵਾਪਸ ਲੈ ਕੇ ਫੈਸਲੇ ਸਹੀ ਤੋਂ ਗਲਤ ਕਰੇ ਗਏ ਆ। ਜਥੇਦਾਰ ਰੱਬ ਨਹੀਂ ਹੁੰਦੇ, ਪਰ ਇੱਕ ਅਕਾਲ ਤਖਤ ਦੇ ਦੂਤ ਆ ਜੋ ਵਿਚਰਦੇ ਆ। ਜਿਹੜੀ ਗਲਤੀ ਬਲਤੇਜ ਪੰਨੂ ਨੇ ਕਰੀ ਸੀ ਜਾਣੇ ਅਣਜਾਣੇ 'ਚ, ਜਾਣੇ ਅਣਜਾਣੇ 'ਚ ਕਹਿ ਲਓ ਚਾਹੇ ਜਾਣਬੁੱਝ ਕੇ ਕਹਿ ਲਓ, ਕੱਲ੍ਹ ਸਿਕਿਉਰਿਟੀ ਦੀ ਗੱਲ ਜਨਤਕ ਤੌਰ ਤੇ ਨਹੀਂ ਕਰਨੀ ਚਾਹੀਦੀ ਸੀ। ਵਿਰੋਧੀ ਥਾਂ ਥਾਂ ਬੈਠੇ ਆ ਸੁਖਬੀਰ ਬਾਦਲ ਦੇ। ਜਿਹੜਾ ਸੁਖਬੀਰ ਬਾਦਲ ਗੋਲੀ ਨਾਲ ਖਤਮ ਨਹੀਂ ਹੋਇਆ, ਸਿਆਸਤ ਨਾਲ ਖਤਮ ਨਹੀਂ ਹੋਇਆ, ਝੂਠੀਆਂ ਅਫਵਾਹਾਂ ਨਾਲ ਖਤਮ ਨਹੀਂ ਹੋਇਆ, ਦੂਸ਼ਣਬਾਜ਼ੀ ਨਾਲ ਖਤਮ ਨਹੀਂ ਹੋਇਆ, ਉਹਨੂੰ ਖਤਮ ਕਰਨ ਲਈ ਕਿੱਥੇ ਤੱਕ ਗਿਰੇ ਹੋਏ ਲੋਕ ਬੈਠੇ ਆ, ਇਹ ਜਥੇਦਾਰ ਹਰਪ੍ਰੀਤ ਸਿੰਘ ਜਾਣੂ ਹੁੰਦੇ ਹੋਏ ਵੀ ਸਿਕਿਉਰਿਟੀ ਦੀ ਗੱਲ ਜਨਤਕ ਤੌਰ ਤੇ ਨਹੀਂ ਕਰਨੀ ਚਾਹੀਦੀ ਸੀ। ਮੈਂ ਇੱਕ ਅਕਾਲੀ ਵਰਕਰ ਨਹੀਂ, ਇੱਕ ਆਮ ਬਸ਼ਿੰਦਾ ਹੋਣ ਦੇ ਨਾਤੇ ਵੀ ਮੈਨੂੰ ਦੋ ਬੰਦੇ ਮਿਲੇ ਆ, ਮੈਂ ਬਿਜ਼ਨਸਮੈਨ ਆ, ਮੇਰੀ ਸਿਕਿਉਰਿਟੀ ਕਿਸੇ ਨੂੰ ਕਿਉਂ ਪਤਾ ਲੱਗੇ ਵੀ ਇਹਦੇ ਨਾਲ ਬੰਦੇ ਅੱਜ ਹੈ ਨਹੀਂ। ਦੂਜੀ ਗੱਲ ਆ, ਸੁਖਬੀਰ ਬਾਦਲ ਇੱਕ ਆਤਮ ਸਮਰਪਣ ਕਰਕੇ ਆਇਆ ਹੋਇਆ ਵਾ। ਸਿਧਾਂਤਕ ਤੌਰ ਤੇ ਦੱਸਦਾ, ਜਿਹੜਾ ਬੰਦਾ ਜਥੇਦਾਰ ਸਾਹਿਬ ਕੋਲੇ ਆਤਮ ਸਮਰਪਣ ਕਰਕੇ ਆ ਗਿਆ ਵੀ ਮੈਨੂੰ ਤੁਸੀਂ ਸਜ਼ਾ ਜਿਹੜੀ ਮਰਜ਼ੀ ਲਾ ਦਿਓ, ਉਹਦੇ ਤਾਂ ਬੰਦਾ ਹੱਥ ਵੀ ਨਹੀਂ ਲਾ ਸਕਦਾਗਾ, ਕਿਉਂਕਿ ਬੰਦੇ ਨੇ ਆਪਦਾ ਆਤਮ ਹੀ ਸਮਰਪਣ ਕਰਤਾ। ਹੁਣ ਮੇਰੀ ਇੱਕ ਬੇਨਤੀ ਆ ਅਕਾਲੀ ਦਲ ਨਾਲ ਜੁੜੇ ਹੋਏ ਤਾਂ ਗੈਰ ਅਕਾਲੀ ਦਲ ਵੀ ਜਿਹੜੇ ਕੋਈ ਬੰਦਾ ਵੀ ਆ, ਪੰਜਾਬ ਦੀ ਸ਼ਾਂਤੀ ਲਈ ਆ ਰਾਜੇ ਵੜਿੰਗ ਨੇ ਸਾਰਿਆਂ ਨੇ ਇਹਨਾਂ ਨੇ ਅੱਜ ਸਪੋਰਟ ਕਰੀ ਆ, ਕਿਉਂਕਿ ਕੱਲ੍ਹ ਨੂੰ ਕੋਈ ਉੱਠ ਕੇ ਲੱਲੀ ਛੱਲੀ ਜੋ ਮਰਜ਼ੀ ਗੋਲੀ ਮਾਰ ਦੂ। ਉਹ ਬੰਦਾ ਕ੍ਰਿਮੀਨਲ ਸੀ, ਜੋ ਅਸੀਂ ਮੁੱਢਲੀਆਂ ਖਬਰਾਂ ਸੁਣੀਆਂ ਵਾ, ਉਹ ਜ਼ਮਾਨਤ ਤੇ ਆਇਆ ਸੀ। ਉਹ ਜ਼ਮਾਨਤ ਤੇ ਆਏ ਬੰਦੇ ਦੀ ਨਿਗਰਾਨੀ ਕਰਨੀ ਚਾਹੀਦੀ ਆ। ਉਹ ਜਿਹੜੇ ਬੰਦੇ ਨੇ ਨਰਾਇਣ ਸਿੰਘ ਕੋਈ ਚੌੜਾ ਸ਼ਾਇਦ, ਜਿੰਨੀ ਕੁ ਖਬਰ ਸੁਣੀ ਆ, ਉਹ ਜ਼ਮਾਨਤ ਤੇ ਆਇਆ ਹੋਇਆ ਬੰਦਾ ਇੰਨਾ ਨੇੜੇ ਪਹੁੰਚਿਆ ਕਿਵੇਂ? ਹੁਣ ਮੈਂ ਪੰਜਾਬ ਵਾਸੀਆਂ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਕਹਿੰਦਾ, ਜੋਸ਼ ਖਰੋਸ਼ ਦੇ ਨਾਲ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਪ੍ਰਧਾਨ ਦੇ ਨਾਲ ਖੜੋ। ਜਿਹੜੇ ਬੰਦੇ ਨੂੰ ਖਤਮ ਕਰਨ ਲਈ ਇੰਨਾ ਜ਼ੋਰ ਲਾਇਆ ਜਾ ਸਕਦਾ, ਉਹ ਬੰਦਾ ਵਿਰੋਧੀਆਂ ਲਈ ਜੋ ਰੜਕਦਾ ਵਾ, ਉਹ ਆਪਣੇ ਲਈ ਕਿੰਨਾ ਇੰਪੋਰਟੈਂਟ ਹੋਊਗਾ। ਸੁਖਬੀਰ ਬਾਦਲ ਦੀ ਚੜ੍ਹਦੀ ਕਲਾ, ਕੌਮ ਦੀ ਚੜ੍ਹਦੀ ਕਲਾ, ਪਾਰਟੀ ਦੀ ਚੜ੍ਹਦੀ ਕਲਾ ਬਹੁਤ ਜ਼ਰੂਰੀ ਆ ਜੀ।
ਜੀ, ਸੋ ਸੰਘਾ ਸਾਹਿਬ, ਗੱਲ ਇੱਥੇ ਵੀ ਆ ਵੀ ਹੁਣ ਪੁਲਿਸ ਜਿਹੜੀ ਕਹਿ ਰਹੀ ਹੈ, ਕਹਿੰਦੇ ਵੀ ਸਾਡੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਸੀ, ਇਸ ਕਰਕੇ ਬਚਾਅ ਹੋ ਗਿਆ। ਸੋ ਅਗਾਂਹ ਨੂੰ ਅਕਾਲੀ ਦਲ ਦੇ ਵਰਕਰਾਂ ਦੀ ਰਣਨੀਤੀ ਕਿੱਦਾਂ ਦੀ ਹੋਣੀ ਹੈ, ਕਿਸ ਤਰੀਕੇ ਦੇ ਨਾਲ ਹੁਣ ਅਗਾਂਹ ਨੂੰ ਚੱਲਣਾ?
ਜੇ ਪੰਜਾਬ ਸਰਕਾਰ ਦੇ ਇੰਨੇ ਪੁਖਤਾ ਇੰਤਜ਼ਾਮ ਕੀਤੇ ਹੁੰਦੇ ਵੀ ਕਦੇ ਵੀ ਹਰਿਮੰਦਰ ਸਾਹਿਬ ਦੇ ਵਿੱਚ ਅਸਲਾ ਨਹੀਂ ਜਾਂਦਾ ਗਾ। ਇਹ ਇੱਕ ਉਹਦੇ ਕਾਨੂੰਨ ਸਾਜ਼ਿਸ਼ ਦੇ ਤਹਿਤ, ਇੰਡੀਅਨ ਏਜੰਸੀਆਂ ਦੇ ਤਹਿਤ ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ ਗਿਆ ਵੀ ਜਿਹੜਾ ਵੀ ਕਿਤੇ ਵੀ ਸਭ ਤੋਂ ਪਹਿਲਾਂ ਲੀਡਰਲੈਸ ਕਰਨ ਦੀ ਬਾਬਤ ਜਿਹੜਾ ਅਕਾਲੀ ਦਲ ਨੂੰ ਲੀਡਰਲੈਸ ਪਹਿਲਾਂ ਉਹਦੇ ਕਾਨੂੰਨ।
ਲੀਡਰਲੈਸ ਕਰਨ ਦੀ ਕੋਸ਼ਿਸ਼।
ਹੁਣ ਤੁਸੀਂ ਇੱਕ ਚੀਜ਼ ਮੈਨੂੰ ਆਨਸਰ ਦੇ ਦੀ ਵੀਰ ਬਣ ਕੇ, ਤੂੰ ਪੱਤਰਕਾਰ ਹੈ, ਤੂੰ ਮੈਂ ਤੇਥੋਂ ਆਨਸਰ ਪੁੱਛਦਾ ਵੀ ਤੂੰ ਮੈਨੂੰ ਆਨਸਰ ਦੇਂਗਾ।
ਸੁਖਬੀਰ ਬਾਦਲ ਨੇ ਜਦੋਂ ਅਕਾਲ ਤਖਤ ਦਾ ਹੁਕਮਨਾਮਾ ਆ ਰਿਹਾ ਸੀ, ਅਕਾਲ ਤਖਤ ਦੇ ਜਥੇਦਾਰ ਬੋਲ ਰਹੇ ਸੀ, ਕਿਤੇ ਉਂਗਲ ਕਰਕੇ ਗੱਲਬਾਤ ਕੀਤੀ?
ਨਹੀਂ, ਬਿਲਕੁਲ, ਅਸੀਂ ਇਸ ਗੱਲ ਲਈ ਮੰਨਦੇ ਹਾਂ ਕਿ ਉਹਨਾਂ ਨੇ ਨਿਮਾਣੇ ਸਿੱਖ ਬਣ ਕੇ ਆਪਣੇ ਸਾਰੇ ਗੁਨਾਹ ਕਬੂਲੇ ਆ, ਉਂਗਲ ਨਹੀਂ ਕੀਤੀ, ਕਿਉਂਕਿ ਜਿਨ੍ਹਾਂ ਨੇ ਕੀਤੀ ਆ ਉਹਨਾਂ ਦੀਆਂ ਖਬਰਾਂ ਸਾਹਮਣੇ ਆ।
ਫਿਰ ਹੁਣ ਇੱਕ ਚੀਜ਼ ਹੋਰ, ਜਿਹੜੇ ਉਹਦੇ ਕਹਿਣੋਂ ਸੈਂਟਰ ਦੇ ਵਿੱਚ ਬੈਠੇ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰ ਰਹੇ ਸੀਗੇ, ਉਹ ਦਾੜ੍ਹੀ ਬੰਨ੍ਹ ਕੇ ਆਏ। ਸਾਡੇ ਉਹਦੇ ਕਹਿਣੋਂ ਅਕਾਲ ਤਖਤ ਦੇ ਜਥੇਦਾਰ ਨੇ ਉਹਨਾਂ ਨੂੰ ਕਿਹਾ ਵੀ ਇਹਦਾ ਗੈਰ ਸਿੱਖ ਹੈ, ਆਪਦੇ ਆਪ ਨੂੰ ਸਿੱਖ ਕਹਾ ਰਹੇ ਆ ਉਹ ਮਨਜਿੰਦਰ ਸਿੰਘ ਸਰਸਾ, ਉਹਨਾਂ ਨੂੰ ਗੈਰ ਸਿੱਖ ਕਿਹਾ ਗਿਆ। ਮਨਪ੍ਰੀਤ ਨੂੰ ਦਾੜ੍ਹੀ ਕੱਟ ਕੇ ਆਇਆ, ਉਹਨੂੰ ਗੈਰ ਸਿੱਖ ਕਿਹਾ ਗਿਆ, ਰਾਈਟ। ਚੰਦੂ ਮਾਜਰਾ ਜਿਹੜਾ ਅਕਾਲ ਤਖਤ ਦੇ ਵਿੱਚ ਸ਼ਿਕਾਇਤ ਲੈ ਕੇ ਆਇਆ ਸੀਗਾ ਕਿਸੇ ਦੇ ਕਹਿਣ ਤੇ, ਉਹਨੂੰ ਅਕਾਲ ਤਖਤ ਦੇ ਜਥੇਦਾਰ ਨੇ ਕਿੰਨੀ ਝਾੜ ਪਾਈ।
ਜੀ।
ਜਿਹੜਾ ਸੁਖਦੇਵ ਸਿੰਘ ਢੀਂਡਸਾ ਆਪਦੇ ਆਪ ਨੂੰ ਕਹਿੰਦਾ ਸੀਗਾ ਵੀ ਮੈਂ ਹਿਤੈਸ਼ੀ ਹਾਂ ਉਹਨੂੰ ਕਿੰਨੀ ਝਾੜ ਪਾਈ।
ਜੀ,
ਆਲਮ, ਕੀ ਨਾਂ ਸੀ ਉਹਦਾ, ਆਲਮ ਜਿਹੜੇ
ਆਲਮ ਜਿਹੜਾ
ਮਲੇਰਕੋਟਲੇ ਵਾਲਾ, ਜਿਹਨੂੰ ਟਿਕਟ ਦਵਾਈ ਸੀਗੀ, ਰਾਈਟ ਉਹਦੇ ਵਿੱਚ ਖਾਸ ਕਰਕੇ ਅਕਾਲ ਤਖਤ ਦੇ ਜਥੇਦਾਰਾਂ ਨੇ ਕਿਹਨੂੰ ਕਿਹਾ?
ਜੀ।
ਸੁਖਦੇਵ ਸਿੰਘ ਢੀਂਡਸਾ ਨੂੰ। ਉਹ 'ਚ ਸੁਖਬੀਰ ਬਾਦਲ ਦਾ ਕੀ ਰੋਲ ਆ ਯਾਰ? ਸਾਡੇ ਕੱਲ੍ਹ ਦੇ ਪਰਸੋਂ ਦੇ ਇੰਨੇ ਬੇਵਕੂਫ ਲੋਕ ਹੈ ਵੀ ਸੁਖਬੀਰ ਬਾਦਲ ਆਹ ਵੀ ਮੰਨ ਗਿਆ, ਆਹ ਵੀ ਮੰਨ ਗਿਆ। ਕੁਐਸਚਨ ਕੀ ਸੀਗੇ ਯਾਰ? ਮੈਨੂੰ ਕੁਐਸਚਨ ਵੀਰ ਬਣ ਕੇ ਪਹਿਲਾਂ ਤੂੰ ਦੱਸ ਦੇ ਵੀ।
ਨਹੀਂ ਬਿਲਕੁਲ, ਕਿਉਂਕਿ ਕੁਐਸਚਨ ਜਿਹੜੇ ਪੁੱਛੇ ਗਏ ਆ ਸੁਖਬੀਰ ਸਿੰਘ ਬਾਦਲ, ਅਸੀਂ ਇਹ ਵੀ ਕਹਿੰਦੇ ਆ ਵੀ ਨਿਮਾਣੇ ਸਿੱਖ ਵਾਂਗੂ ਝੁਕੇ ਆ, ਉਹਨਾਂ ਨੇ ਹਾਂ ਦੇ ਵਿੱਚ ਹਾਂ ਮਿਲਾਈ ਆ। ਮੈਂ ਬਾਈ ਦੀ ਗੱਲ ਨਾਲ ਸਹਿਮਤ ਹੁੰਨਾ ਹਨਾ, ਪਰ ਅੱਜ ਜੋ ਵਰਤਾਰਾ ਵਾਪਰਿਆ ਮੈਂ
ਨਹੀਂ ਨਹੀਂ ਨਹੀਂ, ਉਹ ਵਹਿਰਾਵਾ ਅਸੀਂ ਵਰਤਾ ਰਹੇ ਹਾਂ ਵੀ ਜਿਹੜੇ ਸਾਡੀ ਉਹਦੇ ਕੋਲੋਂ ਸਿੱਖ ਕੌਮ ਆ, ਰਾਈਟ, ਆਪਦਾ ਲੀਡਰ ਖੋਹਣਾ ਚਾਹੁੰਦੀ ਹੈ ਆਪਦੇ ਸ਼੍ਰੋਮਣੀ ਅਕਾਲੀ ਦਲ ਦੇ
ਹੂੰ ਹੂੰ
ਜਿਹੜੇ ਨੁਮਾਇੰਦਗੀ ਕਰਨ ਵਾਲੇ, ਜਿਹੜੇ ਉਹਦੇ ਕੋਲੋਂ ਅਣਖ ਨਾਲ ਜਿਉਣ ਵਾਲੇ, ਜਿਹੜੇ ਅਕਾਲੀ ਦਲ ਪੰਜਾਬ ਦੇ ਨਾਲ ਖੜਨ ਵਾਲਾ ਜਿਹੜਾ ਲੀਡਰ ਆ ਸਾਡੇ ਕੋਲ, ਰਾਈਟ, ਉਹਨੂੰ ਗਵਾਉਣਾ ਚਾਹੁੰਦੀ ਆ।
ਹੂੰ
ਅੱਜ ਤੋਂ ਪਹਿਲਾਂ ਵੀ ਸਾਡੇ ਉਹਦੇ ਕੋਲੋਂ 84 ਦੇ ਵੇਲੇ ਵੀ, 84 ਤੋਂ ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਰਹੇ ਆ।
ਜੀ।
ਅਸੀਂ canada ਦੇ ਵਿੱਚ ਬੈਠੇ, ਸਾਨੂੰ ਬਾਈ ਪੰਜਾਬ ਨਾਲ ਕੋਈ ਮਸਲਾ ਨਹੀਂਗਾ। ਅਸੀਂ ਇੱਥੇ ਉਹਦੇ ਕੋਲ ਰਾਤ ਨੂੰ 11 ਵਜੇ ਦੇ ਨਾਲ ਲਾਈਵ ਹੋਏ ਆ, ਰਾਈਟ, ਇੱਥੇ ਬੈਠੇ ਸਾਨੂੰ ਦਰਦ ਹੈ ਵੀ ਨਾ ਤਾਂ ਸਾਡਾ ਸਿੱਖ ਇਤਿਹਾਸ, ਨਾ ਸਾਡਾ ਪੰਜਾਬ ਕਿਤੇ ਜਾਣਾ ਨਹੀਂ ਚਾਹੀਦਾ।
ਹੂੰ ਹੂੰ
ਇੱਕੋ ਇੱਕ ਸੰਸਥਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹਨੂੰ ਬਚਾ ਸਕਦੀ।
ਜੀ,
ਕੱਲ੍ਹ ਦੀ ਗੱਲ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲੈ ਲਿਆ। ਦੋ ਚੀਜ਼ਾਂ ਮੈਨੂੰ ਦੱਸ ਦੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀਆਂ ਉਹਦੇ ਕੋਲੋਂ ਧਾਰਮਿਕ ਸੰਸਥਾ ਬਣਾਈਆਂ, ਚੱਪੜਚਿੜੀ ਦੀ ਯਾਦਗਾਰੀ ਬਣਾਈ, ਖਾਲਸਾ ਵਿਰਾਸਤ ਬਣਾਈ, ਕਿੰਨੀਆਂ ਵਿਰਾਸਤਾਂ ਬਣਾਈਆਂ ਯਾਰ, ਉਹ ਤੇ ਕਿਸੇ ਨੇ ਜ਼ਿਕਰ ਹੀ ਨਹੀਂ ਕੀਤਾ।
ਦੂਜੀ ਗੱਲ ਆ ਬਾਈ, ਦੇਖੋ ਤੁਹਾਡੇ ਤੇ ਕੋਈ ਆਰੋਪ ਲੱਗਿਆ, ਤੁਹਾਨੂੰ ਸਜ਼ਾ ਲਾਈ ਗਈ, ਤੁਹਾਡੀ ਜ਼ਿੰਦਗੀ ਪਈ ਆ, ਤੁਸੀਂ ਆਪਦੇ ਆਪ ਨੂੰ ਲੋਕਾਂ 'ਚ ਜਸਟੀਫਾਈ ਕਰ ਸਕਦੇ ਹੋ। ਸੁਖਬੀਰ ਬਾਦਲ ਤੇ ਜਾਂ ਸਾਰੀ ਪਾਰਟੀ ਤੇ ਜੋ ਆਰੋਪ ਲੱਗੇ, ਉਹਨਾਂ ਨੂੰ ਸਜ਼ਾ ਮਿਲੀ, ਉਹ ਸੰਗਤ ਜਾਣ ਕੇ ਜਸਟੀਫਾਈ ਕਰਿਆ ਜਾਊ। ਜੋ ਬੰਦਾ ਦੁਨੀਆ ਤੇ ਹੈ ਨਹੀਂਗਾ, ਉਹਨੂੰ ਸਜ਼ਾ ਨਹੀਂ ਲਾਈ ਜਾ ਸਕਦੀ।
ਉਹਨੂੰ ਉਹਦੇ ਕੋਲੇ ਜਸਟੀਫਾਈ ਕਰਨ ਨੂੰ ਟਾਈਮ ਨਹੀਂ ਹੈਗਾ। ਉਹਨੇ ਹੁਣ ਦੁਬਾਰੇ ਤਾਂ ਆਉਣਾ ਨਹੀਂ ਹੈਗਾ ਵੀ ਮੇਰੇ ਤੇ ਆਰੋਪ ਗਲਤ ਲੱਗਿਆ ਸੀ। ਪਹਿਲੀ ਤਾਂ ਗੱਲ ਆ, ਚਲੋ ਆਪਾਂ ਸਵਾਲ ਨਹੀਂ ਉਠਾਉਂਦੇ, ਪਰ ਸਿਧਾਂਤਕ ਤੌਰ ਤੇ ਗੱਲ ਕਰ ਸਕਦੇ ਹਾਂ ਵੀ ਜੋ ਬੰਦਾ ਦੁਨੀਆ ਤੋਂ ਚਲੇ ਗਿਆ ਉਹਦੇ ਤਾਂ ਕਤਲ ਦਾ ਕੇਸ ਵੀ ਬੰਦ ਕਰ ਦਿੰਦੀਆਂ ਅਦਾਲਤਾਂ। ਸੁਖਬੀਰ ਬਾਦਲ ਕਹਿੰਦਾ ਮੈਂ ਬੈਠਾ, ਜਿੰਨੀ ਮਰਜ਼ੀ ਸਜ਼ਾ ਲਾ ਲਓ, ਜੇ ਮੇਰੀ ਗਲਤੀ ਆ ਮੈਂ ਕੌਮ 'ਚ ਜਾਣਾ ਵਾ। ਹੁਣ ਇਹ ਦੇਖਣ ਵਾਲੀ ਗੱਲ ਆ ਵੀ ਸੁਖਬੀਰ ਬਾਦਲ ਹੀ ਟਾਰਗੇਟ ਕਿਉਂ ਹੋ ਰਿਹਾ। ਇਹ ਅੱਜ ਦੀ ਘੜੀ ਅਕਾਲੀ ਦਲ ਨੂੰ ਬੰਨ੍ਹ ਕੇ ਰੱਖਣ ਵਾਲੀ ਆਖਰੀ ਕੜੀ ਆ।
ਦੂਜੀ ਨਾ ਨਾ
ਜੇ ਆਖਰੀ ਕੜੀ ਟੁੱਟਦੀ ਆ, ਜਿਵੇਂ ਉੱਥੇ ਆਪਣੇ ਸ਼ਿਵ ਸੈਨਾ ਠਾਕਰੇ ਉਹਨਾਂ ਨਾਲ ਹੋਇਆ, ਉਹ ਇੱਕ ਉਦਾਹਰਨ ਆ, ਉਹੀ ਪੰਜਾਬ ਨਾਲ ਹੋਣਾ। ਇੱਥੇ ਆਪਦੇ ਬੰਦੇ ਬਿਠਾ ਕੇ ਮਰਜ਼ੀ ਨਾਲ ਰਿਮੋਟ ਨਾਲ ਚਲਾਏ ਜਾਣਗੇ। ਸੁਖਬੀਰ ਬਾਦਲ ਰਿਮੋਟ ਨਾਲ ਨਹੀਂ ਚੱਲਣ ਵਾਲਾ ਹੈਗਾ।
ਜੀ।
ਦੂਜੀ ਗੱਲ ਇੱਕ ਚੀਜ਼ ਆ, ਪੰਜਾਬ ਇੱਕ ਸੈਕੂਲਰ ਸਟੇਟ ਹੈ। ਪੰਜਾਬ ਦੇ ਵਿੱਚ ਹਿੰਦੂ ਭਾਈਚਾਰਾ ਰਹਿੰਦਾ, ਕ੍ਰਿਸਚਨ ਰਹਿੰਦਾ, ਮੁਸਲਮਾਨ ਰਹਿੰਦੇ ਆ, ਸਿੱਖ ਰਹਿੰਦੇ।
ਜੀ। ਜੀ।
ਅਸੀਂ ਕਦੇ ਵੀ ਇਹ ਚੀਜ਼ ਨੂੰ, ਖਾਸ ਕਰਕੇ ਅਕਾਲੀ ਦਲ ਇਹ ਚੀਜ਼ ਨੂੰ ਤਰਜੀਹ ਨਹੀਂ ਦਿੰਦਾ ਵੀ ਕਿਸੇ ਵੀ ਕੌਮ ਨਾਲ ਧੱਕਾ ਹੋਵੇ, ਹਿੰਦੂ ਹੋਵੇ, ਮੁਸਲਮ ਹੋਵੇ, ਸਿੱਖ ਹੋਵੇ।
ਜੀ। ਜੀ।
ਇਹ ਸਾਰੇ ਉਹਦੇ ਕੋਲੋਂ ਇੱਕ ਪ੍ਰਤੀਕ ਆ। ਸਾਡੇ ਜਿਹੜੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ, ਅਕਾਲੀ ਦਲ ਉਹਨੂੰ ਸਮਰਪਿਤ ਆ ਤੇ ਉਹਦੇ ਸਿਧਾਂਤਾਂ ਤੇ ਹੀ ਚੱਲਦਾ।
ਜੀ। ਜੀ। ਜੀ।
ਵੀ ਅਸੀਂ ਉਹਦੇ ਕੋਲੋਂ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੋਇਆ ਵੀ ਐਂ ਨਹੀਂ ਇਕੱਲੇ ਸਿੱਖਾਂ ਦਾ, ਹਿੰਦੂਆਂ ਦਾ ਵੀ ਆ, ਕ੍ਰਿਸਚਨਾਂ ਦਾ ਵੀ ਆ, ਮੁਸਲਮਾਨਾਂ ਦਾ ਵੀ ਹੈ ਤੇ ਸਿੱਖਾਂ ਦਾ ਵੀ ਆ।
ਜੀ। ਸੋ ਸਾਡੇ ਨਾਲ ਜਗਦੀਪ ਸੰਘਾ ਟਰਾਂਸਪੋਰਟ ਦੇ ਆਪਾਂ ਯਾਰਡ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਤਕਰੀਬਨ 11:30 ਦਾ ਸਮਾਂ ਹੋਇਆ, ਬਾਈ ਹੁਣੀ ਨਾਲ ਸੀਗੇ। ਲੰਬੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਕਰੀਬੀ ਸਾਥੀ ਮੰਨੇ ਜਾਂਦੇ ਆ, ਅਕਾਲੀ ਦਲ ਦੇ ਨਾਲ ਜੁੜੇ ਹੋਏ ਆ। ਵੱਡੀ ਖਬਰ ਪੰਜਾਬ ਤੋਂ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਗੋਲੀ ਚਲਾਈ ਜਾਂਦੀ ਹੈ, ਨਰਾਇਣ ਸਿੰਘ ਚੌੜਾ ਹੋਣਾ ਦੀ ਗ੍ਰਿਫਤਾਰੀ ਹੁੰਦੀ ਹੈ, ਪੁਲਿਸ ਇੰਟਰੋਗੇਸ਼ਨ ਦੇ ਵਿੱਚ ਨੇ। ਸੋ ਦੇਖਦੇ ਹਾਂ ਕੱਲ੍ਹ ਤੱਕ ਜਾਂ ਸਵੇਰ ਤੱਕ ਕਿਸ ਤਰੀਕੇ ਦੀਆਂ ਗੱਲਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਜੁੜੇ ਰਹੋ ਪੰਜਾਬ ਟਾਕਸ ਦੇ ਨਾਲ।